ਯਾਦ ਰੱਖਿਓ ਜੇ, ਇੱਕ ਪਹਿਰੇਦਾਰ, ਦੂਜਾ ਵਫਾਦਾਰ। ਸਾਡੇ ਪਹਿਰੇਦਾਰ ਵੀ ਵਫਾਦਾਰ ਨਾ ਰਹੇ ਤੇ ਅਸੀਂ ਜਿਹੜੇ ਵਫਾਦਾਰ ਸਨ, ਉਹਨਾਂ ਦੀਆਂ ਜ਼ੁਬਾਨਾਂ ਬੰਦ ਕਰਵਾ ਦਿੱਤੀਆਂ। ਅਸੀਂ ਆਪਣੇ ਵਾਲੇ ਪਾਸੇ ਨਹੀਂ ਸੋਚ ਸਕੇ, ਗਹਿਰੀ ਨੀਂਦ ਵਿੱਚ ਸੌਂ ਗਏ। ਫਿਰ ਉਹਨਾਂ ਸ੍ਰੀ ਅਕਾਲ ਤਖਤ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦਿੱਤਾ, ਉਹਨਾਂ ਨੂੰ ਠੋਕਰਾਂ ਮਾਰੀਆਂ। ਅੱਜ ਗੁਰੂ ਕਿਆ ਸਿੱਖਾ, ਵੇਖ ਤੇਰੀ ਵਾੜ ਕਿੱਡੀ ਕਮਜ਼ੋਰ ਹੋ ਗਈ। ਅੱਜ ਉਹਨਾਂ ਦੇ ਹੱਥ ਗੁਰੂ ਗ੍ਰੰਥ ਸਾਹਿਬ ਤੱਕ ਪਹੁੰਚ ਗਏ ਨੇ, ਉਹ ਹੁਣ ਤਾਂ ਜਾਗ ਪਏ। ਮੈਂ ਅੱਜ ਇੱਕ ਬੇਨਤੀ ਕਰਨੀ ਚਾਹੁੰਦਾ, ਫਿਰ ਦੁਹਰਾਉਣਾ ਚਾਹੁੰਦਾ ਗਿਆਨੀ ਗਿਆਨ ਸਿੰਘ ਦੇ ਬਚਨ ਨੂੰ, ਫਿਰ ਦੁਹਰਾਉਣਾ ਚਾਹੁੰਦਾ ਗਿਆਨੀ ਗਿਆਨ ਸਿੰਘ ਦੇ ਬਚਨ ਨੂੰ, ਚੇਤੇ ਵਿੱਚ ਰੱਖਿਓ ਜੇ। ਪੰਕਤੀ ਹੈ, ਰੋਜ਼ ਪੜ੍ਹਦੇ ਹੋ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇੱਥੇ ਬਚਨ ਨਹੀਂ ਹੈ ਸਭ ਟਕਸਾਲੀਆਂ ਨੂੰ ਹੁਕਮ ਹੈ, ਇੱਥੇ ਇਹ ਬਚਨ ਨਹੀਂ ਹੈ ਸਭ ਮਿਸ਼ਨਰੀਆਂ ਨੂੰ ਹੁਕਮ ਹੈ, ਇੱਥੇ ਇਹ ਬਚਨ ਨਹੀਂ ਹੈ ਸਾਰੇ ਅਖੰਡ ਕੀਰਤਨੀਆਂ ਨੂੰ ਹੁਕਮ ਹੈ, ਇੱਥੇ ਇਹ ਬਚਨ ਨਹੀਂ ਹੈ ਸਾਰੇ ਸਾਧਾਂ ਨੂੰ ਹੁਕਮ ਹੈ। ਇੱਥੇ ਬਚਨ ਹੈ ਸਭ ਸਿੱਖਨ ਕੋ ਹੁਕਮ ਹੈ। ਟਕਸਾਲੀ ਤੂੰ ਬਾਅਦ ਵਿੱਚ ਹੋਏਗਾ, ਮਿਸ਼ਨਰੀ ਤੂੰ ਬਾਅਦ ਵਿੱਚ ਹੋਏਗਾ, ਅਖੰਡ ਕੀਰਤਨੀਆਂ ਤੂੰ ਬਾਅਦ ਵਿੱਚ ਹੋਏਗਾ, ਸਾਧ ਪੱਖੀ ਤੂੰ ਬਾਅਦ ਵਿੱਚ ਹੋਵੇਗਾ। ਯਾਦ ਰੱਖੀਂ ਸੱਜਣਾ, ਪਹਿਲਾਂ ਤੂੰ ਸਿੱਖ ਹੈ। ਗੁਰੂ ਨੇ ਤੈਨੂੰ ਆਖਿਆ, ਭਾਈ ਮਨੀ ਸਿੰਘ ਨੇ ਕਿਸੇ ਵੇਲੇ ਜਦੋਂ ਬੰਦ ਬੰਦ ਕੱਟਿਆ ਗਿਆ ਸੀ, ਉਦੋਂ ਇੱਕ ਗੱਲ ਕਹੀ ਸੀ, ਕਹਿਣ ਲੱਗੇ, "ਓ ਸੱਜਣਾ, ਮੇਰਾ ਬੰਦ ਬੰਦ ਕੱਟ, ਤੂੰ ਇਹਦੇ ਸੰਕੋਚ ਨਾ ਕਰ, ਮੇਰਾ ਬੰਦ ਬੰਦ ਜੁਦਾ ਜੁਦਾ ਕਰ ਦਿਓ, ਮੇਰੀ ਕੌਮ ਇਕੱਠੀ ਹੋ ਜਾਏ।" ਅੱਜ ਮੈਂ ਤੁਹਾਡੇ ਅੱਗੇ ਵਾਸਤੇ ਪਾਉਣਾ, ਉਹ ਹੁਣ ਤੇ ਗੁਰੂ ਗ੍ਰੰਥ ਸਾਹਿਬ ਦਾ ਅੰਗ ਅੰਗ ਵੱਖਰਾ ਕਰ ਦਿੱਤਾ, ਜੇ ਤੂੰ ਅੱਜ ਵੀ ਇਕੱਠਾ ਨਾ ਹੋਇਆ ਤੇ ਕਦੋਂ ਹੋਵੇਂਗਾ? ਆਓ ਸਾਰੇ ਗੁਰੂ ਚਰਨਾਂ ਵਿੱਚ ਅੱਜ ਇਕੱਠੇ ਹੋਈਏ, ਇੱਕ ਆਵਾਜ਼ ਬਣੀਏ, ਗੁਰੂ ਚਰਨਾਂ ਵਿੱਚ ਜੁੜੀਏ, ਸਤਿਗੁਰੂ ਜੀ ਦੇ ਦਰ ਨਾਲ ਜੁੜੀਏ, ਸ਼ਾਂਤਮਈ ਆਪਣੇ ਵਿਰਸੇ ਨੂੰ ਸੰਭਾਲੀਏ। ਅੱਜ ਤਾਂ ਇਕੱਠੇ ਹੋ ਜਾਓ। ਅੱਜ ਮੈਂ ਸਭ ਨੂੰ ਹੋਕਾ ਦੇਣਾ ਚਾਹੁੰਦਾ, ਤੂੰ ਕਾਂਗਰਸੀ ਹੋਵੇਂਗਾ, ਤੂੰ ਅਕਾਲੀ ਹੋਵੇਂਗਾ, ਤੂੰ ਜੈਨੀ ਬੋਧੀ ਹੋਵੇਂਗਾ, ਤੂੰ ਕੁਛ ਵੀ ਹੋਵੇਂਗਾ, ਪਰ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਆ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲਿਆ, ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਜੁੜਨ ਵਾਲਿਆ, ਅੱਜ ਤੈਨੂੰ ਦਸਾਂ ਪਾਤਸ਼ਾਹੀਆਂ ਦੀ ਜੋਤ, ਅੱਜ ਤੈਨੂੰ ਸਮੁੱਚੇ ਇੱਕ ਵਿਸ਼ਵ ਭਾਈਚਾਰੇ ਵਿੱਚੋਂ ਤੈਨੂੰ ਇੱਕ ਹੋਕਾ ਮਿਲਦਾ, ਗੁਰੂ ਕਿਆ ਸਿੱਖਾ, ਹੁਣ ਤੇ ਇਕੱਠਾ ਹੋ ਜਾ, ਹੁਣ ਤੇ ਵੇਖ ਲੈ ਪੰਥ ਦੇ ਦੋਖੀਆਂ ਨੇ ਕਿੱਥੇ ਤੱਕ ਹੱਥ ਪਹੁੰਚਾ ਲਏ ਨੇ। ਹੁਣ ਤੇ ਤੈਨੂੰ ਭਰੋਸਾ ਹੋਣਾ ਚਾਹੀਦਾ। ਮੈਂ ਗੁਰੂ ਗ੍ਰੰਥ ਸਾਹਿਬ ਨਾਲ ਆਪਣੀ ਜ਼ਿੰਦਗੀ ਦਾ ਰਿਸ਼ਤਾ ਜੋੜ